ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Punjab ਤੇ Punjabi ਤੇ। ਇਸ ਚੈਨਲ ਤੇ ਤੁਹਾਨੂੰ ਪੰਜਾਬ ਦੇ ਸਾਰੇ ਕੰਪੀਟੀਟਿਵ ਐਗਜ਼ਾਮ ਲਈ ਪੰਜਾਬੀ ਵਿਸ਼ੇ ਦੀ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਤੁਸੀਂ ਆਪਣੇ ਪੇਪਰ ਨਾਲ ਸੰਬੰਧਿਤ ਸਿਲੇਬਸ ਮੁਤਾਬਕ ਕਿਸੇ ਵੀ ਜਾਣਕਾਰੀ ਨੂੰ ਪ੍ਰਾਪਤ ਕਰਨ ਲਈ ਕਮੈਂਟ ਬਾਕਸ ਵਿੱਚ ਮੈਸੇਜ ਕਰ ਸਕਦੇ ਹੋ। ਚੈਨਲ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਨੂੰ ਦਬਾਓ। ਅੱਜ ਆਪਾਂ ਤੁਹਾਡੇ ਨਾਲ ਸ਼ਬਦ ਬੋਧ ਬਾਰੇ ਗੱਲ ਕਰਾਂਗੇ, ਤਾਂ ਤੁਹਾਨੂੰ ਸ਼ਬਦ ਬਾਰੇ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਪਿਆਰੇ ਵਿਦਿਆਰਥੀਓ, ਅੱਜ ਆਪਾਂ ਗੱਲ ਕਰਾਂਗੇ ਸ਼ਬਦ ਬਣਤਰ ਬਾਰੇ, ਸ਼ਬਦ ਰਚਨਾ ਬਾਰੇ। ਤਾਂ ਸ਼ਬਦ ਹੁੰਦਾ ਕੀ ਹੈ? ਇਸ ਤੋਂ ਪਹਿਲਾਂ ਆਪਾਂ ਧੁਨੀ ਬਾਰੇ ਗੱਲ ਕੀਤੀ ਹੈ, ਤਾਂ ਇਸ ਚੈਨਲ ਉੱਤੇ ਤੁਹਾਨੂੰ ਧੁਨੀ ਬਾਰੇ ਸੰਪੂਰਨ ਜਾਣਕਾਰੀ ਦਿੱਤੀ ਗਈ ਹੈ, ਜਿਸ ਵਿੱਚ ਧੁਨੀ ਦਾ ਭਾਗ ਪਹਿਲਾ, ਦੂਜਾ ਤੇ ਤੀਜਾ, ਜਿਸ ਵਿੱਚ ਧੁਨੀ ਦੀ ਬਣਤਰ, ਉਸ ਦੇ ਰੂਪ, ਖੰਡੀ ਧੁਨੀਆਂ ਦੇ ਵਿੱਚ ਸਵਰ ਵਿਅੰਜਨ, ਅਖੰਡੀ ਧੁਨੀਆਂ ਦੇ ਵਿੱਚ ਤੁਹਾਨੂੰ ਪਤਾ ਬਲ, ਨਾਸਿਕਤਾ, ਸਵਰ, ਵਾਕਸਰ ਜੋ ਵੀ ਹਨ, ਹਨਾ, ਉਸ ਬਾਰੇ ਤੁਹਾਨੂੰ ਸੰਪੂਰਨ ਜਾਣਕਾਰੀ ਦਿੱਤੀ ਗਈ ਆ। ਤਾਂ ਅੱਜ ਆਪਾਂ ਸ਼ਬਦ ਬਾਰੇ ਗੱਲ ਕਰਾਂਗੇ। ਭਾਸ਼ਾ ਦੀ ਛੋਟੀ ਤੋਂ ਛੋਟੀ ਇਕਾਈ ਧੁਨੀ ਹੁੰਦੀ ਹੈ। ਕਈ ਧੁਨੀਆਂ ਨਿਰਾਰਥਕ ਤੇ ਕਈ ਸਾਰਥਕ ਹੁੰਦੀਆਂ। ਸਾਰਥਕ ਤੋਂ ਭਾਵ ਜਿਨ੍ਹਾਂ ਦਾ ਕੋਈ ਅਰਥ ਨਿਕਲੇ ਤੇ ਨਿਰਾਰਥਕ ਤੋਂ ਭਾਵ ਜਿਨ੍ਹਾਂ ਦਾ ਅਰਥ ਨਹੀਂ ਹੁੰਦਾ। ਤਾਂ ਸਾਹਿਤਕ ਧੁਨੀਆਂ ਨੂੰ ਭਾਵੰਸ਼ ਵੀ ਕਿਹਾ ਜਾਂਦਾ ਹੈ। ਤਾਂ ਭਾਵੰਸ਼ ਕੀ ਹੁੰਦਾ? ਸ਼ਬਦ ਦਾ ਇੱਕ ਲਘੂ ਰੂਪ ਭਾਵੰਸ਼ ਹੁੰਦਾ। ਜਦੋਂ ਅਸੀਂ ਸ਼ਬਦ ਦੇ ਸਾਰਥਕ ਟੋਟੇ ਕਰ ਦਿਆਂਗੇ ਤਾਂ ਉਹ ਜਿਹੜਾ ਰੂਪ ਹੋਊਗਾ ਸ਼ਬਦ ਦਾ, ਉਹ ਸਾਡੇ ਕੋਲੇ ਭਾਵੰਸ਼ ਆ ਜਾਂਦਾ। ਤਾਂ ਭਾਵੰਸ਼ ਨੂੰ ਅਸੀਂ ਰੂਪੀਮ, ਰੂਪਗ੍ਰਾਮ ਜਾਂ ਮਾਰਫੀਮ ਵੀ ਕਹਿ ਸਕਦੇ ਹਾਂ। ਤਾਂ ਘਬਰਾਉਣਾ ਨਹੀਂ ਆ, ਭਾਵੰਸ਼ ਨੂੰ ਇਹ ਤਿੰਨਾਂ ਨਾਮਾਂ ਨਾਲ ਵੀ ਜਾਣਿਆ ਜਾ ਸਕਦਾ। ਅਸਲ ਵਿੱਚ ਭਾਵੰਸ਼ ਵਧੇਤਰ ਹੀ ਹੁੰਦਾ। ਤਾਂ ਵਧੇਤਰ ਦੇ ਵਿੱਚ ਸਾਡੇ ਕੋਲੇ ਅਗੇਤਰ, ਪਿਛੇਤਰ, ਮਧੇਤਰ ਆ ਜਾਂਦੇ ਆ, ਜਿਹੜੇ ਮੂਲ ਸ਼ਬਦਾਂ ਦੇ ਨਾਲ ਅਸੀਂ ਅੱਗੇ ਜਾਂ ਪਿੱਛੇ ਸ਼ਬਦ ਲਾ ਕੇ ਕੋਈ ਨਵਾਂ ਸ਼ਬਦ ਬਣਾਉਂਦੇ ਆ, ਤਾਂ ਉਸ ਸ਼ਬਦ ਦੇ ਜਦੋਂ ਅਸੀਂ ਟੋਟੇ ਕਰ ਦਿੰਦੇ ਹਾਂ ਤਾਂ ਉਹ ਟੋਟੇ ਜਿਹੜੇ ਉਹ ਸਾਰਥਕ ਹੋ ਜਾਂਦੇ ਆ। ਜਿਸ ਤਰ੍ਹਾਂ ਲੈ ਸਕਦੇ ਹਾਂ ਅਣਜਾਣ ਸ਼ਬਦ। ਹੁਣ ਅਣ ਜਿਹੜਾ ਹੈਗਾ ਉਹ ਜਾਣ ਸ਼ਬਦ ਦਾ ਅਗੇਤਰ ਆ। ਜਦੋਂ ਅਸੀਂ ਅਣਜਾਣ ਸ਼ਬਦ ਨੂੰ ਦੋ ਵੱਖ-ਵੱਖ ਹਿੱਸਿਆਂ 'ਚ ਵੰਡ ਦਿਆਂਗੇ, ਅਣ ਤੇ ਜਾਣ ਨੂੰ, ਤਾਂ ਦੋਨਾਂ ਦੇ ਜਿਹੜੇ ਅਰਥ ਉਹ ਸਾਨੂੰ ਮਿਲਣਗੇ। ਇਸ ਲਈ ਜਿਹੜਾ ਅਣ ਤੇ ਜਾਣ ਦੋ ਭਾਵ ਅੰਸ਼ਾਂ ਤੋਂ ਮਿਲ ਕੇ ਅਣਜਾਣ ਸ਼ਬਦ ਬਣ ਗਿਆ। ਤਾਂ ਭਾਵੰਸ਼ ਦੇ ਮੇਲ ਤੋਂ ਸ਼ਬਦ ਬਣਦੇ ਹਨ। ਸ਼ਬਦ ਇੱਕ ਅਜਿਹੀ ਸੁਤੰਤਰ ਵਿਆਕਰਨਕ ਇਕਾਈ ਹੈ ਜੋ ਵਾਕ 'ਚ ਆਪਣਾ ਸਥਾਨ ਆਸਾਨੀ ਨਾਲ ਬਦਲ ਸਕਦੀ ਹੈ। ਜੇ ਆਪਾਂ ਮਤਲਬ ਸੌਖੇ ਤਰੀਕੇ ਨਾਲ ਇਹ ਵੀ ਕਹਿ ਸਕਦੇ ਹਾਂ ਕਿ ਸ਼ਬਦ ਜਿਹੜਾ ਉਹ ਵਰਨਾਂ, ਲਗਾ ਮਾਤਰਾ ਅਤੇ ਲਗਾਖਰਾਂ ਦੇ ਸੁਮੇਲ ਤੋਂ ਬਣਦਾ। ਤਾਂ ਕਿਸੇ ਵੀ ਸ਼ਬਦ ਦੇ ਵਿੱਚ ਇਹ ਤਿੰਨ ਚੀਜ਼ਾਂ ਦਾ ਹੋਣਾ ਜ਼ਰੂਰੀ ਹੁੰਦਾ। ਤਿੰਨ ਚੀਜ਼ਾਂ ਤੋਂ ਸਾਡੇ ਜਿਹੜੇ ਸਾਰੇ ਸ਼ਬਦ ਬਣਦੇ ਆ, ਜਿਹਦੇ ਵਿੱਚ ਸਾਡੇ ਕੋਲੇ ਅੱਖਰ ਹੁੰਦੇ ਆ, ਲਗਾ ਮਾਤਰਾ ਹੁੰਦੀਆਂ ਸਾਡੀਆਂ ਨੌ, ਅਤੇ ਉਸ ਦੇ ਨਾਲ ਸਾਡੇ ਕੋਲੇ ਲਗਾਖਰ ਹੁੰਦੇ ਆ ਤਿੰਨ, ਬਿੰਦੀ, ਟਿੱਪੀ ਅਤੇ ਅੱਧਕ।
ਜਿਸ ਤਰ੍ਹਾਂ ਮੁੰਡਾ, ਕੁੜੀ, ਨੇ, ਨੂੰ, ਸੁੰਦਰ ਹੈ ਆਦਿ ਸਭ ਸ਼ਬਦ ਹਨ। ਸ਼ਬਦ ਦੋ ਤਰ੍ਹਾਂ ਦੇ ਮੰਨੇ ਜਾਂਦੇ ਹਨ, ਕੋਸ਼ਗਤ ਸ਼ਬਦ ਤੇ ਵਿਆਕਰਨਕ ਸ਼ਬਦ। ਤਾਂ ਸ਼ਬਦ ਦੇ ਜਿਨ੍ਹਾਂ ਰੂਪਾਂ ਨੂੰ ਕੋਸ਼ 'ਚ ਮੁੱਢਲੀ ਇਕਾਈ ਵਜੋਂ ਲਿਆ ਜਾਂਦਾ। ਹੁਣ ਆਪਾਂ ਗੱਲ ਕਰਾਂਗੇ ਕੋਸ਼ਗਤ ਸ਼ਬਦ ਕਿਹੜੇ ਹੁੰਦੇ ਆ। ਸ਼ਬਦ ਦੇ ਜਿਨ੍ਹਾਂ ਰੂਪਾਂ ਨੂੰ ਕੋਸ਼ 'ਚ ਮੁੱਢਲੀ ਇਕਾਈ ਵਜੋਂ ਲਿਆ ਜਾਂਦਾ ਹੈ, ਉਸ ਨੂੰ ਕੋਸ਼ਗਤ ਸ਼ਬਦ। ਵਾਕ ਵਿੱਚ ਆਉਣ ਵਾਲੇ ਬਾਕੀ ਸਾਰੇ ਸ਼ਬਦਾਂ ਨੂੰ ਵਿਆਕਰਨਕ ਸ਼ਬਦ ਕਿਹਾ ਜਾਂਦਾ ਹੈ। ਤਾਂ ਅਸੀਂ ਜਦੋਂ ਕੋਈ ਵਾਕ ਨੂੰ ਰੂਪ ਦਿੰਦੇ ਹਾਂ ਜਾਂ ਕੋਈ ਉਹਦਾ ਰੂਪ ਅਖਤਿਆਰ ਕਰਦੇ ਹਾਂ, ਤਾਂ ਉਹਦੇ ਵਿੱਚ ਇੱਕ ਦੋ ਸ਼ਬਦ ਜਿਹੜੇ ਕੋਸ਼ਗਤ ਸ਼ਬਦ ਹੁੰਦੇ ਆ, ਤਾਂ ਬਾਕੀ ਜਿਹੜੇ ਵਿਆਕਰਨਕ ਸ਼ਬਦ ਹੁੰਦੇ ਆ, ਜਿਹੜੇ ਉਸ ਕੋਸ਼ਗਤ ਸ਼ਬਦ ਦੇ ਨਾਲ ਉਹਦਾ ਕੋਈ ਨਾ ਕੋਈ ਸੰਬੰਧ ਦਰਸਾਉਂਦੇ ਹਨ। ਤਾਂ ਪੰਜਾਬੀ ਦੀ ਸਾਰੀ ਸ਼ਬਦਾਵਲੀ ਨੂੰ ਆਪਾਂ ਦੋ ਵਰਗਾਂ ਵਿੱਚ ਵੰਡਾਂਗੇ। ਇਹ ਹਨ ਵਿਕਾਰੀ ਅਤੇ ਅਵਿਕਾਰੀ। ਵਿਕਾਰੀ ਹੁੰਦੇ ਆ ਜਿਹੜੇ ਆਪਦਾ ਰੂਪ ਬਦਲ ਲੈਂਦੇ ਆ ਅਤੇ ਅਵਿਕਾਰੀ ਹੁੰਦੇ ਆ ਜਿਹੜੇ ਆਪਦਾ ਰੂਪ ਸਥਿਤੀ ਦੇ ਅਨੁਸਾਰ ਨਹੀਂ ਬਦਲਦੇ। ਜਿਹੜੇ ਸ਼ਬਦ ਵਿਆਕਰਨ ਸਥਿਤੀ ਅਨੁਸਾਰ ਆਪਣਾ ਰੂਪ ਬਦਲ ਲੈਣ, ਭਾਵ ਜਿਨ੍ਹਾਂ ਨਾਲ ਅਗੇਤਰ ਜਾਂ ਪਿਛੇਤਰ ਲਗਾ ਕੇ ਸ਼ਬਦ 'ਚ ਪਰਿਵਰਤਨ ਜਾਂ ਵਿਕਾਰ ਆ ਜੇ, ਤਾਂ ਵਿਕਾਰ ਦਾ ਮਤਲਬ ਕੀ ਹੁੰਦਾ? ਤਬਦੀਲੀ ਆਉਣਾ, ਪਰਿਵਰਤਨ ਆਉਣਾ, ਹੈ ਨਾ, ਵਿਕਾਰ ਪੈਦਾ ਹੋ ਜਾਵੇ, ਇਹਨਾਂ ਦੀ ਗਿਣਤੀ ਅਸੀਮ ਹੈ। ਜਿਵੇਂ ਹਾਥੀ, ਘੋੜਾ, ਸੋਹਣਾ, ਮੁੰਡਾ ਆਦਿ, ਇਹ ਸਭ ਵਿਕਾਰੀ ਸ਼ਬਦ ਹਨ। ਇਹਨਾਂ ਸ਼ਬਦਾਂ ਦੀਆਂ ਅੱਗੋਂ ਰੂਪਾਵਲੀਆਂ ਬਣ ਜਾਂਦੀਆਂ ਹਨ, ਜਿਨ੍ਹਾਂ ਦੇ ਰੂਪ ਵਿੱਚ ਕਿਸੇ ਵੀ ਸਮੇਂ ਕਿਸੇ ਵੀ ਵਿਆਕਰਨ ਸਥਿਤੀ 'ਚ ਕੋਈ ਵੀ ਪਰਿਵਰਤਨ ਜਾਂ ਤਬਦੀਲੀ ਨਾ ਆਵੇ, ਉਹ ਅਵਿਕਾਰੀ ਹੁੰਦੇ ਆ। ਤਾਂ ਉੱਪਰ ਦੇਖੋ, ਵਿਕਾਰ ਦੇ ਵਿੱਚ ਸਾਡੇ ਕੋਲ ਇਹ ਸ਼ਬਦ ਆ ਜਿਹੜੇ ਇਹ ਆਪਦਾ ਰੂਪ ਆ ਜਿਹੜਾ ਉਹ ਬਦਲ ਲੈਂਦੇ ਆ। ਘੋੜਾ ਤੋਂ ਘੋੜੇ, ਠੀਕ ਆ, ਘੋੜਿਆਂ, ਤਾਂ ਇਹਨਾਂ ਨੇ ਆਪਦਾ ਰੂਪ ਬਦਲ ਲੈਣਾ। ਸੋਹਣਾ, ਸੋਹਣੇ, ਸੋਹਣਿਆ, ਠੀਕ ਆ। ਤਾਂ ਜਿਹੜੇ ਅਵਿਕਾਰੀ ਹੁੰਦੇ ਆ ਨਾ, ਉਹ ਆਪਦਾ ਰੂਪ ਨਹੀਂ ਬਦਲਦੇ ਵਾਕ ਦੇ ਵਿੱਚ, ਉਹਨਾਂ ਨੇ ਆਪਦਾ ਰੂਪ ਉਹੀ ਰੱਖਣਾ। ਜਿਸ ਤਰ੍ਹਾਂ ਆਪਣੇ ਕੋਲੇ ਆ ਨੇ, ਨੂੰ, ਪਰ, ਪਰੰਤੂ, ਤੇ, ਅਤੇ, ਹਾਂ, ਨਹੀਂ, ਕੀ, ਫਿਰ ਵੀ, ਕਿਉਂ, ਕਿਉਂਕਿ, ਇਹ ਸਾਰੇ ਅਵਿਕਾਰੀ ਆ। ਇਹਨਾਂ ਨੂੰ ਵਾਕ ਦੇ ਵਿੱਚ ਕਿਸੇ ਨਾਲ ਕੋਈ ਮਤਲਬ ਨਹੀਂ ਹੈਗਾ, ਇਹ ਆਪਦਾ ਰੂਪ ਉਹੀ ਰੱਖਣਾ ਇਹਨਾਂ ਨੇ। ਇਸੇ ਕਰਕੇ ਇਹਨਾਂ ਨੂੰ ਅਵਿਕਾਰੀ ਕਿਹਾ ਜਾਂਦਾ ਵੀ ਇਹਨਾਂ ਦੇ ਵਿੱਚ ਕੋਈ ਵੀ ਪਰਿਵਰਤਨ ਨਹੀਂ ਆਉਂਦਾ। ਹਾਂ, ਸ਼ਬਦ ਦੀ ਬਣਤਰ ਦੀ ਦ੍ਰਿਸ਼ਟੀ ਤੋਂ ਤਿੰਨ ਪ੍ਰਕਾਰ ਦੇ ਹੁੰਦੇ ਆ ਸ਼ਬਦ: ਸਧਾਰਨ ਸ਼ਬਦ, ਮੂਲ ਜਾਂ ਧਾਤੂ ਵੀ ਕਿਹਾ ਜਾ ਸਕਦਾ ਇਹਨੂੰ, ਅਤੇ ਸੰਯੁਕਤ ਸ਼ਬਦ ਜਾਂ ਸਮਾਸ ਸ਼ਬਦ। ਇੱਥੇ ਸਮਾਧ ਲਿਖਿਆ ਗਿਆ, ਧੱਦੇ ਦੀ ਥਾਂ 'ਤੇ ਸੱਸਾ ਆਉਣਾ, ਤਾਂ ਸਮਾਸ ਸ਼ਬਦ। ਉਸ ਤੋਂ ਬਾਅਦ ਅਸੀਂ ਗੱਲ ਕਰਾਂਗੇ ਮਿਸ਼ਰਿਤ ਸ਼ਬਦ ਦੀ, ਠੀਕ ਹੈ ਜੀ। ਤਾਂ ਮਿਸ਼ਰਿਤ ਸ਼ਬਦ ਆ ਜਿਹੜਾ, ਇਹ ਮਿਸ਼ਰਣ ਤੋਂ ਬਣਿਆ ਹੁੰਦਾ। ਜਦੋਂ ਕਿਸੇ ਦੋ ਸ਼ਬਦਾਂ ਦਾ ਸੁਮੇਲ ਹੁੰਦਾ ਤਾਂ ਉਹ ਜਿਹੜੇ ਮਿਸ਼ਰਿਤ ਸ਼ਬਦ ਹੋ ਜਾਂਦੇ ਆ। ਅਤੇ ਸੰਯੁਕਤ ਸ਼ਬਦ ਆ ਜਿਹੜਾ, ਇਹ ਇਸ ਨੂੰ ਸਮਾਸ ਸ਼ਬਦ ਵੀ ਕਿਹਾ ਸਕਦਾ। ਸਮਾਸ ਦਾ ਮਤਲਬ ਹੁੰਦਾ ਕਿਸੇ ਨੂੰ ਜੋੜ ਕੇ, ਜੋੜਨੀ ਨਾਲ ਦੋ ਸ਼ਬਦਾਂ ਨੂੰ ਜੋੜ ਕੇ ਬਣਾਉਣਾ।
ਹੁਣ ਅਸੀਂ ਗੱਲ ਕਰਾਂਗੇ ਸਧਾਰਨ ਸ਼ਬਦ ਦੀ। ਤਾਂ ਸਧਾਰਨ ਸ਼ਬਦ ਨੂੰ ਧਾਤੂ ਜਾਂ ਮੂਲ ਸ਼ਬਦ ਵੀ ਕਿਹਾ ਜਾਂਦਾ ਹੈ ਅਤੇ ਅੰਗਰੇਜ਼ੀ ਦੇ ਰੂਟ, ਇੰਗਲਿਸ਼ ਭਾਸ਼ਾ ਦੇ ਵਿੱਚ ਇਸ ਨੂੰ ਰੂਟ ਕਹਿੰਦੇ ਹਨ। ਇਹ ਮੂਲ ਸ਼ਬਦ ਹੁੰਦੇ ਹਨ, ਜਿਵੇਂ ਮੁੰਡਾ, ਹਾਥੀ, ਕੁਰਸੀ, ਪੜ੍ਹ, ਲਿਖ, ਖਾ, ਜਾ ਆਦਿ। ਜਦੋਂ ਦੋ ਜਾਂ ਦੋ ਤੋਂ ਵੱਧ ਸ਼ਬਦਾਂ ਨੂੰ ਜੋੜ ਕੇ ਇੱਕ ਸ਼ਬਦ ਦੇ ਰੂਪ ਵਿੱਚ ਵਰਤਿਆ ਜਾਵੇ ਤਾਂ ਉਹ ਸੰਯੁਕਤ ਹੁੰਦੇ ਆ ਜਾਂ ਸਮਾਸ ਵੀ ਕਹਿ ਸਕਦੇ ਹਾਂ। ਜਿਵੇਂ ਜਲ ਵਾਯੂ, ਪੌਣ ਪਾਣੀ, ਮੇਲ ਮਿਲਾਪ। ਤਾਂ ਇੱਥੇ ਅਸੀਂ ਜੋੜਨੀ ਦਾ ਨਿਸ਼ਾਨ ਪਾ ਕੇ ਦੋ ਸ਼ਬਦਾਂ ਨੂੰ ਜੋੜ ਕੇ ਇੱਕੋ ਆਵਾਜ਼ ਜਾਂ ਇੱਕੋ ਅਰਥ ਦੇ ਦਿੱਤਾ। ਜਿਵੇਂ ਦੇਸ਼ ਭਗਤੀ, ਗਲਤ ਬਿਆਨੀ, ਠੀਕ ਆ, ਉੱਠਣ ਬੈਠਣ ਆਦਿ। ਜਿਨ੍ਹਾਂ ਸ਼ਬਦਾਂ ਦੇ ਨਾਲ ਅਗੇਤਰ ਪਿਛੇਤਰ ਜੁੜ ਕੇ ਨਵੇਂ ਸ਼ਬਦ ਬਣ ਜਾਣ, ਮਿਸ਼ਰਤ ਸ਼ਬਦ ਹੁੰਦੇ ਹਨ। ਜਿਵੇਂ ਲਿਖੀਆਂ, ਲਿਖੀਆਂ, ਪੜ੍ਹਨਗੇ ਆਦਿ। ਇਸ ਤਰ੍ਹਾਂ ਲਿਖ ਸ਼ਬਦ ਨਾਲ ਰੂਪਾਂਤਰੀ ਪਿਛੇਤਰ ਲਗਾ ਕੇ ਛਿਆਲੀ ਤੱਕ ਰੂਪ ਬਣਾਏ ਜਾ ਸਕਦੇ ਹਨ। ਲਿਖ ਸ਼ਬਦ ਨਾਲ ਜੁੜੇ ਸਾਰੇ ਪਿਛੇਤਰ ਰੂਪਾਂਤਰੀ ਧਾਤੂ ਹਨ। ਤਾਂ ਰੂਪਾਂਤਰੀ ਦਾ ਮਤਲਬ ਕੀ ਹੁੰਦਾ? ਤਬਦੀਲੀ ਲੈ ਕੇ ਆਉਣਾ। ਇੱਕ ਸਾਡੇ ਕੋਲੇ ਵਿਉਂਤਪਤ ਹੁੰਦਾ, ਜਿਹੜਾ ਕਿਸੇ ਨਵੇਂ ਸ਼ਬਦ ਨੂੰ ਰੂਪ ਦੇ ਦੇਣਾ, ਉਹ ਵਿਉਂਤਪਤ। ਅਤੇ ਰੂਪਾਂਤਰੀ ਦੇ ਵਿੱਚ ਅਸੀਂ ਉਸ ਸ਼ਬਦ ਨੂੰ ਨਵਾਂ ਰੂਪ ਨਹੀਂ ਦਿੰਦੇ, ਅਸੀਂ ਉਹਦੇ ਵਿੱਚ ਤਬਦੀਲੀ ਕਰ ਦਿੰਦੇ ਹਾਂ। ਇਸ ਦੇ ਨਾਲ ਹੀ ਸ਼ਬਦ ਦੇ ਨਵੇਂ ਰੂਪ ਦੀ ਵਾਕ 'ਚ ਉਸਦੇ ਲਿੰਗ, ਵਚਨ ਅਤੇ ਪੁਰਖ ਅਨੁਸਾਰ ਕਿਰਿਆ ਲੱਗੇਗੀ। ਜੋ ਰੂਪਾਂਤਰੀ ਵਧੇਤਰ ਸਦਾ ਹੀ ਕਿਰਿਆ ਰੂਪ ਦੇ ਪਿੱਛੇ ਆਉਂਦੇ ਹਨ। ਜਿਸ ਸ਼ਬਦ ਨਾਲ ਇਹ ਜੁੜਦੇ ਹਨ, ਉਹਨਾਂ ਦੀ ਸ਼੍ਰੇਣੀ ਨਹੀਂ ਬਦਲਦੀ, ਭਾਵ ਸ਼੍ਰੇਣੀ ਰੱਖਿਅਕ ਹੁੰਦੇ ਹਨ। ਤਾਂ ਇਹਦੇ ਵਿੱਚ ਸਾਡੇ ਕੋਲ ਇੱਕ ਸ਼੍ਰੇਣੀ ਰੱਖਿਅਕ ਹੁੰਦੇ ਆ, ਇੱਕ ਸ਼੍ਰੇਣੀ ਬਦਲੂ ਹੁੰਦੇ ਆ। ਤੇ ਜਿਹੜੇ ਆਪਦਾ ਮੂਲ ਭਾਵ ਮੂਲ ਸ਼ਬਦ ਦੇ ਵਿੱਚ ਤਬਦੀਲੀ ਨਾ ਲੈ ਕੇ ਆਉਣ, ਉਹ ਸ਼੍ਰੇਣੀ ਰੱਖਿਅਕ ਹੁੰਦੇ ਆ, ਅਤੇ ਜਿਨ੍ਹਾਂ ਦਾ ਮੂਲ ਸ਼ਬਦ ਵਿੱਚ ਬਦਲਾਅ ਆ ਜੇ, ਉਹ ਸਾਡੇ ਕੋਲੇ ਸ਼੍ਰੇਣੀ ਬਦਲੂ ਹੁੰਦੇ ਆ। ਜਿਵੇਂ ਦੇਖੋ, ਧਿਆਨ ਨਾਲ ਦੇਖੋ, ਲਿਖ ਕਿਰਿਆ, ਇਹ ਲਿਖ ਤੋਂ ਲਿਖ ਦੀ ਕਿਰਿਆ ਹੀ ਬਣ ਗਿਆ, ਤਾਂ ਇਹ ਕਿਹੜਾ ਹੋ ਗਿਆ? ਸ਼੍ਰੇਣੀ ਰੱਖਿਅਕ ਹੋ ਗਿਆ, ਠੀਕ ਆ। ਇੱਕ ਸਮੇਂ ਇੱਕ ਸ਼ਬਦ ਨਾਲ ਕੇਵਲ ਇੱਕ ਹੀ ਰੂਪਾਂਤਰੀ ਪਿਛੇਤਰ ਜੁੜ ਸਕਦਾ ਹੈ। ਤਾਂ ਜਿਹੜਾ ਰੂਪਾਂਤਰੀ ਹੁੰਦਾ, ਉਹ ਸਿਰਫ ਪਿਛੇਤਰ ਹੀ ਲੱਗਦੇ ਆ, ਉਹਦੇ 'ਚ ਇੱਕ ਹੀ ਪਿਛੇਤਰ ਜੁੜ ਸਕਦਾ, ਪਰ ਵਿਉਂਤਪਤ ਪਿਛੇਤਰ ਜਿਹੜਾ ਉਹ ਇੱਕ ਤੋਂ ਵੱਧ ਵੀ ਜੁੜ ਸਕਦਾ। ਵਿਉਂਤਪਤ ਪਿਛੇਤਰ ਸ਼ਬਦ ਰਚਨਾ 'ਚ ਰੂਪਾਂਤਰੀ ਪਿਛੇਤਰ ਤੋਂ ਬਾਅਦ ਨਹੀਂ ਆ ਸਕਦੇ, ਜਿਵੇਂ ਵੱਧ ਤੋਂ ਵੱਧ, ਵੱਧ ਤੋਂ ਵਧੀ, ਵਧੀ ਤੋਂ ਵਧੀਕੀ ਤੋਂ ਵਧੀਕੀਆਂ, ਠੀਕ ਆ। ਇਸ ਤਰ੍ਹਾਂ ਜਿਹੜਾ ਉਹ ਰੂਪਾਂਤਰੀ ਵਿੱਚ ਨਹੀਂ ਆਉਂਦਾ, ਵਿਉਂਤਪਦ ਦੇ ਵਿੱਚ ਹੀ ਆਉਂਦਾ। ਹੁਣ ਅਸੀਂ ਗੱਲ ਕਰਾਂਗੇ ਸਮਾਸ ਸ਼ਬਦ ਜਾਂ ਸੰਯੁਕਤ ਸ਼ਬਦ ਦੀ। ਤਾਂ ਪਿੱਛੇ ਆਪਾਂ ਸਮਾਸ ਸ਼ਬਦ ਦੇ ਬਾਰੇ ਮੁੱਢਲੀ ਜਾਣਕਾਰੀ ਤੁਹਾਨੂੰ ਦੇ ਚੁੱਕੇ ਹਾਂ। ਤਾਂ ਹੁਣ ਅਸੀਂ ਸਮਾਸ ਸ਼ਬਦ ਜਾਂ ਸੰਯੁਕਤ ਸ਼ਬਦ ਬਾਰੇ ਤੁਹਾਡੇ ਨਾਲ ਹੋਰ ਵਿਸਤਾਰ ਸਹਿਤ ਚਰਚਾ ਕਰਾਂਗੇ। ਤਾਂ ਸ਼ਬਦ ਰਚਨਾ ਜਾਂ ਸ਼ਬਦ ਬਣਤਰ 'ਚ ਵਿਉਂਤਪਤ ਤੇ ਰੂਪਾਂਤਰੀ ਵਧੇਤਰਾਂ ਤੋਂ ਇਲਾਵਾ ਸਮਾਸ ਸ਼ਬਦ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ।
ਦੋ ਜਾਂ ਦੋ ਤੋਂ ਵੱਧ ਮੁਕਤ ਜਾਂ ਬੰਧੇਜੀ। ਮੁਕਤ ਹੁੰਦੇ ਆ ਜਿਹੜੇ ਆਜ਼ਾਦ ਹੁੰਦੇ ਆ, ਬੰਧੇਜੀ ਹੁੰਦੇ ਜਿਹੜੇ ਕਿਸੇ ਦੇ ਅਧੀਨ ਹੁੰਦੇ ਜਾਂ ਕਿਸੇ ਨਾਲ ਬੱਝੇ ਹੁੰਦੇ ਆ। ਸ਼ਬਦ ਰੂਪਾਂ ਦੇ ਮੇਲ ਤੋਂ ਬਣੇ ਸ਼ਬਦਾਂ ਨੂੰ ਸਮਾਸੀ ਸ਼ਬਦ ਕਿਹਾ ਜਾਂਦਾ ਹੈ। ਇਹ ਅਰਥ ਤੇ ਵਿਆਕਰਨ ਦੇ ਪੱਖੋਂ ਇੱਕ ਹੀ ਇਕਾਈ ਮੰਨੇ ਜਾਂਦੇ ਹਨ। ਪੰਜਾਬੀ 'ਚ ਆਮ ਤੌਰ 'ਤੇ ਸਮਾਸਾਂ ਦਾ ਨਿਰਮਾਣ ਦੋ ਸ਼ਬਦਾਂ ਦੇ ਮੇਲ ਤੋਂ ਹੁੰਦਾ ਹੈ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਦੇ ਮੇਲ ਤੋਂ ਬਣੇ ਸਮਾਸਾਂ ਦੀ ਗਿਣਤੀ ਬਹੁਤ ਘੱਟ ਹੁੰਦੀ ਹੈ। ਹੁਣ ਇੱਥੇ ਗੱਲ ਕਰਾਂਗੇ, ਇੱਥੇ ਸ਼ਬਦ ਹੈ ਵਿਉਂਤਪਤ ਅਤੇ ਰੂਪਾਂਤਰੀ। ਤਾਂ ਵਿਉਂਤਪਤ ਦਾ ਮਤਲਬ ਹੁੰਦਾ ਕਿਸੇ ਸ਼ਬਦ ਨੂੰ ਨਵਾਂ ਰੂਪ ਦੇ ਦੇਣਾ, ਅਤੇ ਰੂਪਾਂਤਰੀ ਹੁੰਦਾ ਉਸ ਮੂਲ ਸ਼ਬਦ ਦੇ ਹੀ ਮਤਲਬ ਨਾਲ ਵਿਭਕਤੀਆਂ ਲਾ ਕੇ, ਠੀਕ ਹੈ ਜੀ, ਉਹਦਾ ਨਵਾਂ ਰੂਪ ਨਹੀਂ ਦੇਣਾ, ਭਾਵ ਉਹਨੂੰ ਉਸੇ ਦੇ ਵਿੱਚ ਹੀ ਤਬਦੀਲੀਆਂ ਕਰੀ ਜਾਣਾ। ਦੋ ਜਾਂ ਦੋ ਤੋਂ ਵੱਧ ਸ਼ਬਦਾਂ ਤੋਂ ਬਣੇ ਕੁਝ ਸਮਾਸੀ ਸ਼ਬਦ ਹੇਠ ਲਿਖੇ ਹਨ, ਜਿਵੇਂ ਗੱਠ ਜੋੜ, ਤੋੜ ਫੋੜ, ਭੇਡ ਪਲੱਸ ਚਾਲ ਭੇਡ ਚਾਲ, ਨਿਤਨੇਮ ਪਲੱਸ ਨਿਤਨੇਮ। ਭਾਵੇਂ ਬਹੁਤ ਸਾਰੇ ਸਮਾਸ ਦੇ ਧਾਤੂਆਂ, ਧਾਤੂਆਂ ਹੁੰਦਾ ਮੂਲ, ਮੁੱਢਲਾ, ਧਾਤੂਆਂ ਜਾਂ ਦੋ ਮੂਲ ਰੂਪਾਂ ਦੇ ਮੇਲ ਤੋਂ ਹੀ ਬਣਦੇ ਹਨ, ਫਿਰ ਵੀ ਤਿੰਨ ਸ਼ਬਦਾਂ ਤੋਂ ਮਿਲੇ ਸਮਾਸੀ ਸ਼ਬਦ ਵੀ ਮਿਲਦੇ ਹਨ, ਜਿਵੇਂ ਆਪ ਹੁਦਰਾਪਨ, ਸਰਬ ਸ਼ਕਤੀਮਾਨ। ਤਾਂ ਦੇਖੋ, ਇਸ ਵਿੱਚ ਆਪ ਪਲੱਸ ਹੁਦਰਾ ਪਲੱਸ ਪਨ, ਤਾਂ ਇਹ ਹੈ ਜਿਹੜੇ ਦੋ ਤੋਂ ਵੀ ਵੱਧ ਆ ਜਿਹੜੇ ਸ਼ਬਦਾਂ ਦੇ ਰੂਪ ਆ, ਇਹਦੇ ਵਿੱਚ ਮਿਲ ਕੇ ਇੱਕ ਸ਼ਬਦ ਦਾ ਰੂਪ ਅਖਤਿਆਰ ਹੋਇਆ। ਸਮਾਸੀ ਸਮਾਸੀ ਸ਼ਬਦਾਂ ਦੇ ਅਜਿਹੇ ਰੂਪ ਵੀ ਮਿਲਦੇ ਹਨ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਇਕੱਲਿਆਂ ਦੇ ਕੋਈ ਜਿਨ੍ਹਾਂ ਦੇ ਇਕੱਲਿਆਂ ਦੇ ਕੋਈ ਅਰਥ ਨਹੀਂ, ਪਰ ਅਜਿਹੇ ਦੋ ਰੂਪਾਂ ਦੇ ਮੇਲ ਰਾਹੀਂ ਇੱਕ ਅਜਿਹਾ ਸ਼ਬਦ ਬਣਦਾ ਜਿਸ ਦੇ ਆਪਦੇ ਅਰਥ ਹੋ ਜਾਂਦੇ, ਜਿਵੇਂ ਕੰਨੋਂ ਕੰਨੀ। ਠੀਕ ਹੈ, ਜਿਸ ਤਰ੍ਹਾਂ ਹੁਣ ਇੱਥੇ ਦੇਖੀਏ ਕੰਨੋਂ, ਤਾਂ ਕੰਨੋਂ ਇੱਥੇ ਸਾਡੇ ਕੋਲੇ ਨਿਰਾਰਥਕ ਆ, ਪਰ ਕੰਨੀ ਆ ਜਿਹੜਾ ਉਹ ਸਾਡੇ ਕੋਲੇ ਸਾਰਥਕ ਆ। ਪਰ ਜਦੋਂ ਅਸੀਂ ਕੰਨੋਂ ਕੰਨੀ ਸ਼ਬਦ ਇਕੱਠਾ ਲਿਖ ਦਿਆਂਗੇ ਤਾਂ ਉਹ ਇੱਕ ਅਰਥਪੂਰਨ ਸ਼ਬਦ ਬਣ ਜਾਵੇਗਾ। ਰਿਸ਼ਟ ਪੁਸ਼ਟ, ਤਾਂ ਮੱਲੋ ਮੱਲੀ। ਦੋ ਮੂਲ ਰੂਪਾਂ ਦੇ ਮੇਲ ਨਾਲ ਬਣੇ ਸਮਾਸਾਂ ਤੋਂ ਅੱਗੋਂ ਫਿਰ ਸ਼ਬਦ ਬਣਤਰਾਂ ਦੇ ਨਿਯਮ ਲਾਗੂ ਕਰਨ ਦੇ ਨਾਲ ਨਵੇਂ ਸ਼ਬਦਾਂ ਦੀ ਸਿਰਜਣਾ ਦੀ ਵੀ ਸੰਭਾਵਨਾ ਹੁੰਦੀ ਹੈ, ਜਿਵੇਂ ਦੇਸ਼ ਭਗਤੀ, ਤਾਂ ਇਸ ਵਿੱਚ ਦੇਸ਼ ਭਗਤ ਤਾਂ ਈ ਪਿਛੇਤਰ ਨਾਲ ਲੱਗ ਕੇ ਦੇਸ਼ ਭਗਤੀ, ਨਿਤਨੇਮੀ ਦੇ ਨਾਲ ਨਿਤਨੇਮੀ। ਸੋ ਪੰਜਾਬੀ ਭਾਸ਼ਾ ਸ਼ਬਦਾਂ ਦਾ ਨਿਰਮਾਣ ਸ਼ਬਦਾਂ ਦਾ ਨਿਰਮਾਣ ਕਰਨ 'ਚ ਅਗੇਤਰ, ਪਿਛੇਤਰ ਅਤੇ ਸਮਾਸ ਸ਼ਬਦ ਇੱਕ ਨਿੱਘਰ ਯੋਗਦਾਨ ਪਾਉਂਦੇ ਹਨ। ਤਾਂ ਮਿਸ਼ਰਤ ਸ਼ਬਦ ਬਾਰੇ ਹੁਣ ਆਪਾਂ ਗੱਲ ਕਰਾਂਗੇ। ਤਾਂ ਮਿਸ਼ਰਤ ਸ਼ਬਦ ਦੇ ਵਿੱਚ ਸਾਡੇ ਕੋਲੇ ਵਧੇਤਰ ਹੁੰਦਾ, ਤਾਂ ਵਧੇਤਰ ਦੇ ਵਿੱਚ ਸਾਡੇ ਕੋਲੇ ਅੱਗੇ ਅਗੇਤਰ, ਮਧੇਤਰ ਅਤੇ ਪਿਛੇਤਰ ਆ ਜਾਂਦਾ। ਪਰ ਪੰਜਾਬੀ ਭਾਸ਼ਾ ਦੇ ਵਿੱਚ ਮਧੇਤਰ ਦੀ ਜਿਹੜੀ ਹੋਂਦ ਆ ਉਹ ਨਹੀਂ ਹੈਗੀ। ਤੇ ਅਗੇਤਰ ਦੇ ਵਿੱਚ ਸਾਡੇ ਕੋਲੇ ਵਿਉਂਤਪਤ ਆ ਜਾਂਦੇ ਆ। ਵਿਉਂਤਪਤ ਦਾ ਮਤਲਬ ਆਪਾਂ ਪਹਿਲਾਂ ਵੀ ਕਰ ਗੱਲ ਕਰ ਚੁੱਕੇ ਹਾਂ ਵੀ ਜਿਹੜਾ ਇੱਕ ਨਵਾਂ ਰੂਪ ਦੇ ਦਿੰਦਾ। ਤਾਂ ਇਹ ਸਾਡੇ ਕੋਲੇ ਅਗੇਤਰ ਵੀ ਹੋ ਸਕਦੇ ਆ ਅਤੇ ਪਿਛੇਤਰ ਵੀ ਹੋ ਸਕਦੇ ਆ। ਇਹ ਸ਼੍ਰੇਣੀ ਰੱਖਿਅਕ ਵੀ ਹੋ ਸਕਦੇ ਆ, ਸ਼੍ਰੇਣੀ ਬਦਲੂ ਵੀ ਹੋ ਸਕਦੇ ਆ। ਇਹ ਨਾਮ ਤੋਂ ਨਾਮ ਵੀ ਰਹਿ ਸਕਦੇ ਆ ਅਤੇ ਨਾਮ ਤੋਂ ਕਿਰਿਆ ਵੀ ਬਣ ਜਾਂਦੇ ਆ। ਪਰ ਜਿਹੜੇ ਪਿਛੇਤਰ ਆ ਸਾਡੇ ਕੋਲੇ, ਇਸ ਵਿੱਚ ਸਾਡੇ ਕੋਲੇ ਰੂਪਾਂਤਰੀ ਆ ਜਾਂਦੇ ਆ। ਜਿਹੜੇ ਰੂਪਾਂਤਰੀ ਹੁੰਦੇ ਆ ਸਰ ਪਿਛੇਤਰ ਹੀ ਹੁੰਦੇ ਆ। ਠੀਕ ਹੈ ਜੀ। ਰੂਪਾਂਤਰੀ ਦਾ ਮਤਲਬ ਹੁੰਦਾ ਜਿਹੜਾ ਕਿਸੇ ਮੂਲ ਸ਼ਬਦ ਦਾ ਮਤਲਬ ਉਹਦੇ ਰੂਪ ਦੇ ਵਿੱਚ ਤਬਦੀਲੀ ਲੈ ਆਉਂਦੇ ਆ, ਪਰ ਉਹਦਾ ਰੂਪ ਨਹੀਂ ਨਵਾਂ ਤਿਆਰ ਕਰਦੇ। ਠੀਕ ਹੈ ਜੀ, ਉਹਦਾ ਮੂਲ ਉਹੀ ਰੱਖਦੇ ਆ। ਇਹ ਸ਼੍ਰੇਣੀ ਰੱਖਿਅਕ ਹੀ ਹੁੰਦੇ ਆ। ਠੀਕ ਹੈ ਜੀ, ਇਹ ਸ਼੍ਰੇਣੀ ਬਦਲੂ ਨਹੀਂ ਹੁੰਦੇ, ਇਹ ਨਾਮ ਤੋਂ ਨਾਮ ਵਿੱਚ ਹੀ ਆਪਦਾ ਰੂਪ ਬਦਲਦੇ ਆ। ਤਾਂ ਸਾਡੇ ਕੋਲੇ ਮਿਸ਼ਰਤ ਸ਼ਬਦਾਂ ਦੀ ਬਣਤਰ 'ਚ ਦੋ ਤੱਤ ਹੁੰਦੇ ਆ, ਮੂਲ ਸ਼ਬਦ ਜਾਂ ਧਾਤੂ ਅਤੇ ਵਧੇਤਰ। ਉਹ ਤੱਤ ਜਿਨ੍ਹਾਂ ਨਾਲ ਹੋਰ ਤੱਤ ਜੁੜਦੇ ਹੋਣ ਨੂੰ ਧਾਤੂ ਜਾਂ ਮੂਲ ਸ਼ਬਦ ਕਿਹਾ ਜਾਂਦਾ ਹੈ। ਇਹਨਾਂ ਦਾ ਸ਼ਬਦ ਦੀ ਰੂਪਾਵਲੀ 'ਚ ਹਰ ਥਾਂ ਪ੍ਰਯੋਗ ਦੋਹਰਾ ਹੁੰਦਾ ਹੈ, ਜਿਵੇਂ ਲਿਖਣਾ, ਲਿਖਦਾ, ਲਿਖਣੇ, ਲਿਖਣਗੇ, ਲਿਖਦੇ ਆਦਿ ਵਿੱਚ ਲਿਖ ਸ਼ਬਦ ਵਾਰ-ਵਾਰ ਆਇਆ ਹੈ। ਧਾਤੂ ਜਾਂ ਮੂਲ ਸ਼ਬਦ ਨਾਲ ਜੁੜ ਕੇ ਨਵੇਂ ਸ਼ਬਦ ਬਣਾਉਣ ਵਾਲੇ ਤੱਤਾਂ ਨੂੰ ਵਧੇਤਰ ਕਿਹਾ ਜਾਂਦਾ ਹੈ। ਵਧੇਤਰ ਬੰਧੇਜੀ ਭਾਵ ਅੰਸ਼ ਹੁੰਦੇ ਹਨ, ਇਸ ਲਈ ਸੁਤੰਤਰ ਸ਼ਬਦ ਵਜੋਂ ਇਹ ਨਹੀਂ ਵਿਚਰ ਸਕਦੇ, ਕਿਸੇ ਨਾ ਕਿਸੇ ਮੂਲ ਸ਼ਬਦ ਨਾਲ ਜੁੜ ਕੇ ਆਉਂਦੇ ਹਨ। ਵਧੇਤਰ ਤਿੰਨ ਪ੍ਰਕਾਰ ਦੇ ਹੁੰਦੇ ਹਨ: ਅਗੇਤਰ, ਮਧੇਤਰ ਤੇ ਪਿਛੇਤਰ। ਅਗੇਤਰ ਨੂੰ ਉਪਸਰਗ ਵੀ ਕਿਹਾ ਜਾਂਦਾ ਹੈ, ਤਾਂ ਅਗੇਤਰ ਨੂੰ ਆਪਾਂ ਉਪਸਰਗ ਵੀ ਕਹਿ ਸਕਦੇ ਹਾਂ ਤੇ ਪਿਛੇਤਰ ਨੂੰ ਪ੍ਰਤਿਆ ਵੀ ਕਿਹਾ ਜਾਂਦਾ ਹੈ। ਧਾਤੂ ਦੇ ਆਰੰਭ ਵਿੱਚ ਆਉਣ ਵਾਲੇ ਨੂੰ ਅਗੇਤਰ, ਵਿਚਕਾਰ ਆਉਣ ਵਾਲੇ ਨੂੰ ਮਧੇਤਰ ਤੇ ਪਿੱਛੇ ਆਉਣ ਵਾਲੇ ਨੂੰ ਪਿਛੇਤਰ ਕਿਹਾ ਜਾਂਦਾ ਹੈ। ਪੰਜਾਬੀ 'ਚ ਮਧੇਤਰ ਨਹੀਂ ਹੁੰਦੇ, ਇਹ ਕੇਵਲ ਸਾਮੀ ਭਾਸ਼ਾ ਜਿਵੇਂ ਅਰਬੀ, ਫਾਰਸੀ ਆਦਿ ਵਿੱਚ ਹੀ ਹੁੰਦੇ ਹਨ। ਪੰਜਾਬੀ 'ਚ ਕੇਵਲ ਅਗੇਤਰ ਤੇ ਪਿਛੇਤਰ ਹੀ ਹੁੰਦੇ ਹਨ। ਕਾਰਜ ਦੇ ਆਧਾਰ 'ਤੇ ਵਧੇਤਰਾਂ ਨੂੰ ਦੋ ਵਰਗਾਂ ਵਿੱਚ ਵੰਡਿਆ ਜਾਂਦਾ ਹੈ, ਵਿਉਂਤਪਤ ਵਧੇਤਰ ਤੇ ਰੂਪਾਂਤਰੀ ਵਧੇਤਰ। ਤਾਂ ਵਿਉਂਤਪਤ ਵਧੇਤਰ ਤੋਂ ਭਾਵ ਹੁੰਦਾ ਜਿਹੜੇ ਆਪਦਾ ਨਵਾਂ ਰੂਪ ਵਿਉਂਤ ਦਿੰਦੇ ਆ, ਤੇ ਰੂਪਾਂਤਰੀ ਤੋਂ ਹੁੰਦਾ ਮਤਲਬ ਤਬਦੀਲੀ, ਤੇ ਜਿਹੜੇ ਉਹਦੇ ਮੁੱਢਲੇ ਰੂਪ ਵਿੱਚ ਸਿਰਫ ਤਬਦੀਲੀ ਹੀ ਲੈ ਕੇ ਆਉਂਦੇ ਆ, ਉਹਦਾ ਰੂਪ ਨਵਾਂ ਨਹੀਂ ਦਿੰਦੇ ਉਹਨੂੰ। ਵਿਉਂਤਪਤ ਵਧੇਤਰ ਅਗੇਤਰ ਤੇ ਪਿਛੇਤਰ ਦੋਵੇਂ ਹੁੰਦੇ ਹਨ। ਧਿਆਨ ਰੱਖਣ ਵਾਲੀ ਗੱਲ ਆ ਵੀ ਜਿਹੜੇ ਵਿਉਂਤਪਤ ਵਧੇਤਰ ਹੁੰਦੇ ਆ ਨਾ, ਉਹ ਅੱਗੇ ਵੀ ਆ ਸਕਦੇ ਆ ਮੂਲ ਦੇ, ਮੂਲ ਸ਼ਬਦ ਦੇ, ਤੇ ਪਿੱਛੇ ਵੀ ਆ ਸਕਦੇ ਆ, ਉਹ ਆ ਸਕਦੇ ਹਨ। ਅਤੇ ਰੂਪਾਂਤਰੀ ਵਧੇਤਰ ਕੇਵਲ ਪਿਛੇਤਰ ਹੀ ਹੁੰਦੇ ਹਨ। ਜਿਹੜੇ ਰੂਪਾਂਤਰੀ ਵਧੇਤਰ ਆ, ਉਹ ਕੇਵਲ ਮੂਲ ਸ਼ਬਦ ਦੇ ਪਿੱਛੇ ਹੀ ਲੱਗਦੇ ਹਨ, ਅੱਗੇ ਕਦੀ ਨਹੀਂ ਲੱਗਦੇ। ਰੂਪਾਂਤਰੀ ਵਧੇਤਰ ਜਿਸ ਰੂਪ ਨਾਲ ਜੁੜਦੇ ਹਨ ਦੀ ਸ਼੍ਰੇਣੀ ਉਸੇ ਤਰ੍ਹਾਂ ਕਾਇਮ ਰਹਿੰਦੀ ਹੈ, ਭਾਵ ਇਹ ਆਪਦਾ ਰੂਪ ਜਿਹੜਾ ਮੂਲ ਰੂਪ ਆ ਉਹਨੂੰ ਨਹੀਂ ਬਦਲਦੇ, ਸਿਰਫ ਉਹਦੇ ਵਿੱਚ ਚੇ ਤਬਦੀਲੀ ਹੀ ਲੈ ਕੇ ਆਉਂਦੇ ਆ, ਭਾਵ ਉਹ ਸ਼੍ਰੇਣੀ ਰੱਖਿਅਕ ਹਨ। ਜਦ ਵਿਉਂਤਪਤ ਅਗੇਤਰਾਂ ਅਤੇ ਪਿਛੇਤਰਾਂ ਦੇ ਕਿਸੇ ਸ਼ਬਦ ਰੂਪ ਨਾਲ ਜੁੜਨ ਦੇ ਨਤੀਜੇ ਵਜੋਂ ਹੋਂਦ 'ਚ ਆਏ ਸ਼ਬਦਾਂ ਦੀ ਸ਼੍ਰੇਣੀ ਬਦਲ ਜਾਂਦੀ ਹੈ ਅਤੇ ਨਹੀਂ ਵੀ। ਦੇਖੋ, ਜਿਹੜੇ ਵਿਉਂਤਪਤ ਵਧੇਤਰ ਆ ਉਹ ਸ਼੍ਰੇਣੀ ਬਦਲ ਵੀ ਦਿੰਦੇ ਆ ਅਤੇ ਨਹੀਂ ਵੀ ਬਦਲਦੇ, ਭਾਵ ਉਹ ਸ਼੍ਰੇਣੀ ਰੱਖਿਅਕ ਅਤੇ ਬਦਲਾਊ ਦੋਵੇਂ ਗੁਣ ਹੀ ਹੁੰਦੇ ਹਨ। ਹੁਣ ਗੱਲ ਕਰਾਂਗੇ ਵਿਉਂਤਪਤ ਵਧੇਤਰ ਦੀ, ਤਾਂ ਇਹ ਅਗੇਤਰ ਤੇ ਪਿਛੇਤਰ ਦੋਵੇਂ ਹਨ। ਇਹਨਾਂ ਦੇ ਮੂਲ ਸ਼ਬਦ ਨਾਲ ਜੁੜਨ ਨਾਲ ਨਵੇਂ ਸ਼ਬਦਾਂ ਦੀ ਉਤਪਤੀ ਹੁੰਦੀ ਹੈ। ਵਿਉਂਤਪਤ ਅਗੇਤਰ ਮੂਲ ਅਰਥਾਂ ਦੇ ਸ਼ਬਦਾਂ ਨੂੰ ਸੀਮਤ ਕਰਦੇ ਹਨ ਅਤੇ ਵਿਉਂਤਪਤ ਪਿਛੇਤਰ ਸ਼ਬਦੀ ਸ਼੍ਰੇਣੀ ਨੂੰ ਨਿਰਧਾਰਤ ਕਰਦੇ ਹਨ। ਜਿਵੇਂ ਕਿ ਤੇਲ ਹੁਣ ਨਾਮ ਆ, ਤੇਲ ਸ਼ਬਦ ਦੇ ਨਾਲ ਈ ਪਿਛੇਤਰ ਜੁੜਨ ਦੇ ਨਾਲ ਤੇਲੀ ਸ਼ਬਦ ਬਣ ਗਿਆ। ਠੀਕ ਆ ਜੀ, ਤਾਂ ਤੇਲੀ ਵੀ ਸਾਡੇ ਕੋਲੇ ਕੀ ਆ? ਨਾਮ ਆ। ਤਾਂ ਵਿਆਕਰਨ ਕਾਰਜ ਦੇ ਸਥਾਨ 'ਤੇ ਪਹਿਲੇ ਸਥਾਨ ਪਹਿਲੇ ਸ਼ਬਦ ਤੇਲ ਵਾਲਾ ਹੀ ਰਹਿੰਦਾ ਹੈ, ਭਾਵ ਨਾਮ ਤੋਂ ਨਾਮ ਵਿੱਚ ਹੀ ਤਬਦੀਲ ਹੋਏ, ਤਾਂ ਇੱਥੇ ਇਹ ਸ਼੍ਰੇਣੀ ਰੱਖਿਅਕ ਹੋ ਗਏ।
ਹੇਠਲੇ ਵਾਕਾਂ ਵਿੱਚ ਬਗੈਰ ਕਿਸੇ ਬਗੈਰ ਕਿਸੇ ਤਬਦੀਲੀ ਦੇ ਤੇਲ ਦੀ ਥਾਂ ਤੇਲੀ ਦੀ ਵਰਤੋਂ ਕੀਤੀ ਜਾ ਸਕਦੀ। ਤੇਲ ਬਹੁਤ ਚੰਗਾ ਹੈ, ਤੇਲੀ ਬਹੁਤ ਚੰਗਾ ਹੈ। ਤਾਂ ਵਾਕ 'ਚ ਤੇਲੀ ਦੀ ਥਾਂ ਹੋਰ ਸਧਾਰਨ ਨਾਮ ਵੀ ਵਰਤਿਆ ਜਾ ਸਕਦਾ ਹੈ। ਵਿਉਂਤਪਤ ਅਗੇਤਰਾਂ ਤੇ ਪਿਛੇਤਰਾਂ ਦੀਆਂ ਦੋ ਕਿਸਮਾਂ ਹੁੰਦੀਆਂ ਨੇ, ਸ਼੍ਰੇਣੀ ਰੱਖਿਅਕ ਤੇ ਸ਼੍ਰੇਣੀ ਬਦਲੂ। ਹੁਣ ਅਸੀਂ ਗੱਲ ਕਰਾਂਗੇ ਵਿਉਂਤਪਤ ਅਗੇਤਰ ਦੀ। ਪੰਜਾਬੀ ਸ਼ਬਦ ਰਚਨਾ 'ਚ ਵਰਤੇ ਜਾਣ ਵਾਲੇ ਸਾਰੇ ਦੇ ਸਾਰੇ ਅਗੇਤਰ ਵਿਉਂਤਪਤ ਅਗੇਤਰ ਹਨ। ਪੰਜਾਬੀ ਸ਼ਬਦਾਂ ਦੀ ਰਚਨਾ ਕਰਨ ਸਮੇਂ ਇੱਕ ਸ਼ਬਦ ਦੇ ਮੂਲ ਰੂਪ ਦੇ ਆਰੰਭ 'ਚ ਇੱਕ ਹੀ ਅਗੇਤਰ ਹੁੰਦਾ ਹੈ। ਇਹ ਸ਼੍ਰੇਣੀ ਰੱਖਿਅਕ ਵੀ ਹਨ ਅਤੇ ਸ਼੍ਰੇਣੀ ਬਦਲੂ ਵੀ। ਹੁਣ ਧਿਆਨ ਨਾਲ ਦੇਖਣਾ। ਹੁਣ ਦੇਖੋ ਨਾਮ ਕੀ ਆ, ਗੁਣ, ਸੌਰੀ ਗੁਣ ਕੀ ਆ, ਇੱਕ ਨਾਮ ਆ। ਨਾਮ ਤੋਂ ਅਸੀਂ ਔਗਣ ਬਣਾਤਾ ਨਾਮ, ਤਾਂ ਇਹ ਸ਼੍ਰੇਣੀ ਰੱਖਿਅਕ ਹੋ ਗਿਆ। ਠੀਕ ਹੈ ਜੀ। ਹੁਣ ਇਸ ਵਿੱਚ ਦੇਖੋ, ਦੇਸ਼ ਨਾਮ ਤੋਂ ਪ੍ਰਦੇਸ਼ ਨਾਮ ਬਣਾਤਾ, ਇਹਦੇ ਵਿੱਚ ਪਰ ਵੀ ਅਗੇਤਰ ਲੱਗ ਗਿਆ, ਇੱਥੇ ਵੀ ਜਿਹੜਾ ਇਹ ਸ਼੍ਰੇਣੀ ਰੱਖਿਅਕ ਹੋ ਗਿਆ, ਇੱਕ ਨਾਮ ਤੋਂ ਦੂਜੇ ਨਾਮ ਵਿੱਚ ਤਬਦੀਲ ਹੋਇਆ। ਪਰ ਇੱਥੇ ਗੱਲ ਅਸੀਂ ਕਰਾਂਗੇ ਪੜ੍ਹ ਕਿਰਿਆ। ਹੁਣ ਇੱਥੇ ਸਾਡੇ ਕੋਲੇ ਕੀ ਆ, ਇਹ ਸ਼੍ਰੇਣੀ ਰੱਖਿਅਕ ਨਹੀਂ, ਸ਼੍ਰੇਣੀ ਬਦਲੂ ਹੋ ਗਿਆ। ਹੁਣ ਪੜ੍ਹ ਕਿਰਿਆ ਤੋਂ ਅਨਪੜ੍ਹ ਵਿਸ਼ੇਸ਼ਣ ਬਣ ਗਿਆ, ਤਾਂ ਇੱਥੇ ਜਿਹੜੀ ਸੀਗੀ ਇਹਨੇ ਆਪਦੀ ਸ਼੍ਰੇਣੀ ਕੀ ਦਿੱਤੀ, ਬਦਲ ਦਿੱਤੀ। ਉੱਪਰ ਨਾਮ ਤੋਂ ਨਾਮ ਰਿਹਾ, ਉਹ ਸ਼੍ਰੇਣੀ ਰੱਖਿਅਕ ਆ। ਇੱਥੇ ਪੜ੍ਹ ਸਾਡੇ ਕੋਲੇ ਕਿਰਿਆ ਤੇ ਅਨਪੜ੍ਹ ਸਾਡੇ ਕੋਲੇ ਵਿਸ਼ੇਸ਼ਣ ਆ, ਤਾਂ ਇੱਥੇ ਸਾਡੇ ਕੋਲ ਇਹਦੀ ਸ਼੍ਰੇਣੀ ਬਦਲ ਗਈ, ਕਿਰਿਆ ਤੋਂ ਵਿਸ਼ੇਸ਼ਣ ਹੋ ਗਿਆ। ਤਾਂ ਜਿਹੜੇ ਵਿਉਂਤਪਤ ਅਗੇਤਰ ਹੁੰਦੇ ਆ, ਉਹ ਸ਼੍ਰੇਣੀ ਰੱਖਿਅਕ ਵੀ ਹੋ ਸਕਦੇ ਆ, ਸ਼੍ਰੇਣੀ ਬਦਲੂ ਵੀ ਹੋ ਸਕਦੇ ਆ, ਉਹ ਅੱਗੇ ਵੀ ਲੱਗ ਸਕਦੇ ਆ ਅਤੇ ਪਿੱਛੇ ਵੀ ਲੱਗ ਸਕਦੇ ਆ। ਹੁਣ ਦੇਖੋ ਅਗਲਾ, ਡਰ ਕਿਰਿਆ ਤੋਂ ਨਿਡਰ ਵਿਸ਼ੇਸ਼ਣ ਬਣ ਗਿਆ, ਤਾਂ ਨੀ ਅਗੇਤਰ ਸ਼੍ਰੇਣੀ ਬਦਲੂ ਹਨ। ਹੁਣ ਗੱਲ ਕਰਾਂਗੇ ਵਿਉਂਤਪਤ ਪਿਛੇਤਰ ਦੀ। ਤਾਂ ਪੰਜਾਬੀ 'ਚ ਵਿਉਂਤਪਤ ਪਿਛੇਤਰ ਸ਼੍ਰੇਣੀ ਰੱਖਿਅਕ ਅਤੇ ਬਦਲੂ ਵੀ ਹਨ। ਇੱਕ ਮੂਲ ਸ਼ਬਦ ਜਾਂ ਧਾਤੂ ਨਾਲ ਇੱਕ ਸਮੇਂ ਇੱਕ ਤੋਂ ਵੱਧ ਪਿਛੇਤਰ ਲੱਗ ਸਕਦੇ ਹਨ। ਸ਼੍ਰੇਣੀ ਰੱਖਿਅਕ ਅਤੇ ਬਦਲੂ ਦੋਵੇਂ ਹੋ ਸਕਦੇ ਹਨ। ਜਿਵੇਂ ਸੱਚ ਹੁਣ ਨਾਮ ਆ ਤੇ ਸੱਚਾ ਵਿਸ਼ੇਸ਼ਣ ਬਣ ਗਿਆ। ਦੇਖੋ ਹੁਣ ਸੱਚ ਨਾਮ ਆ, ਸੱਚਾ ਵਿਸ਼ੇਸ਼ਣ ਆ। ਠੀਕ ਹੈ ਜੀ। ਈ ਸਚਾਈ ਆ, ਨਾਲ ਇਹਦੇ ਸੱਚਾ ਦੇ ਨਾਲ ਈ ਲਾ ਕੇ ਸਚਾਈ ਕੀ ਬਣ ਗਿਆ, ਨਾਮ ਬਣ ਗਿਆ। ਠੀਕ ਹੈ ਜੀ। ਹੁਣ ਪਹਿ ਵਿੱਚ ਪਹਿਲਾ ਵਧੇਤਰ ਆ ਸ਼੍ਰੇਣੀ ਬਦਲੂ ਤੇ ਦੂਜਾ ਈ ਵੀ ਸ਼੍ਰੇਣੀ ਬਦਲੂ ਆ। ਤਾਂ ਜਿਹੜੇ ਵਿਉਂਤਪਤ ਪਿਛੇਤਰ ਹੁੰਦੇ ਆ, ਇਹ ਸ਼੍ਰੇਣੀ ਬਦਲੂ ਵੀ ਹੋ ਸਕਦੇ ਆ, ਸ਼੍ਰੇਣੀ ਰੱਖਿਅਕ ਵੀ ਹੋ ਸਕਦੇ ਆ। ਹੁਣ ਵੱਧ ਵਿਸ਼ੇਸ਼ਣ ਤੋਂ ਵਧੀ ਵਿਸ਼ੇਸ਼ਣ ਤੇ ਵਧੀਕੀ ਸ਼੍ਰੇਣੀ ਰੱਖਿਅਕ ਤੇ ਈ ਨਾਲ ਕੀ ਬਣ ਗਿਆ, ਸ਼੍ਰੇਣੀ ਬਦਲੂ ਬਣ ਗਿਆ। ਹੁਣ ਠੀਕ ਹੈ ਜੀ। ਵੱਧ ਵਿਸ਼ੇਸ਼ਣ ਤੋਂ ਵਧੀ ਵਿਸ਼ੇਸ਼ਣ ਪਲੱਸ ਵਧੀਕੀ, ਠੀਕ ਹੈ ਜੀ, ਤਾਂ ਇੱਥੇ ਕੀ ਹੋ ਗਿਆ, ਸ਼੍ਰੇਣੀ ਰੱਖਿਅਕ ਤੇ ਈ ਨਾਲ ਸ਼੍ਰੇਣੀ ਬਦਲੂ ਹੋ ਗਿਆ। ਰੂਪਾਂਤਰੀ ਵਧੇਤਰ ਸਿਰਫ ਪਿਛੇਤਰ ਹੀ ਹੁੰਦੇ ਹਨ। ਜਿਹੜੇ ਰੂਪਾਂਤਰੀ ਵਧੇਤਰ ਆ, ਇਹ ਸਿਰਫ ਪਿਛੇਤਰ ਹੀ ਹੁੰਦੇ ਹਨ। ਇਹ ਸ਼ਬਦ ਦੇ ਅੰਤ ਤੇ ਹੀ ਆਉਂਦੇ ਹਨ। ਇਹ ਅਜਿਹੇ ਪਿਛੇਤਰ ਜਿਹੜੇ ਵਾਕ 'ਚ ਸੰਬੰਧ ਜਿਵੇਂ ਪੁਰਸ਼, ਲਿੰਗ, ਵਚਨ ਆਦਿ ਪੱਖੋਂ ਪ੍ਰਭਾਵ ਪਾਉਂਦੇ ਹਨ। ਇੱਕੋ ਹੀ ਮੂਲ ਸ਼ਬਦ ਜਾਂ ਧਾਤੂ ਨਾਲ ਰੂਪਾਂਤਰੀ ਪਿਛੇਤਰ ਜੁੜਨ ਨਾਲ ਸ਼ਬਦ ਬਣਨ ਵਾਲੇ ਇੱਕ ਵਚਨ ਬਹੁਵਚਨ ਰੂਪ ਹੁੰਦਾ ਹੈ। ਠੀਕ ਹੈ ਜੀ।
ਜਿਵੇਂ ਮੁੰਡਾ, ਮੁੰਡੇ, ਮੁੰਡਿਆਂ 'ਚ ਮੁੰਡਾ ਸ਼ਬਦ ਨਾਲ ਆਏ ਸਾਰੇ ਸ਼ਬਦ ਰੂਪਾਂਤਰੀ ਪਿਛੇਤਰ ਹਨ ਤੇ ਸ਼੍ਰੇਣੀ ਰੱਖਿਅਕ ਹਨ। ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਜਿਹੜਾ ਰੂਪਾਂਤਰੀ ਪਿਛੇਤਰ ਆ, ਉਹ ਸਿਰਫ ਪਿਛੇਤਰ ਹੀ ਲੱਗਦੇ ਆ ਰੂਪਾਂਤਰੀ, ਇਹ ਅਗੇਤਰ ਨਹੀਂ ਹੁੰਦੇ ਤੇ ਸ਼੍ਰੇਣੀ ਰੱਖਿਅਕ ਹੀ ਹੁੰਦੇ ਆ, ਸ਼੍ਰੇਣੀ ਨਹੀਂ ਬਦਲਦੇ। ਇਸ ਤਰ੍ਹਾਂ ਹੀ ਪੰਜਾਬੀ 'ਚ ਇੱਕ ਕਿਰਿਆ ਦੀ ਰੂਪਾਵਲੀ ਦੇ ਸਾਰੇ ਕਿਰਿਆ ਰੂਪਾਂ ਦਾ ਵਾਕ ਦੀ ਪੱਧਰ 'ਤੇ ਵਿਆਕਰਨ ਕਾਰਜ ਵੱਖ-ਵੱਖ ਹੁੰਦਾ ਹੈ, ਪਰ ਉਹ ਸ਼੍ਰੇਣੀ ਰੱਖਿਅਕ ਹੀ ਹੁੰਦਾ ਹੈ, ਜਿਵੇਂ ਲਿਖ, ਤੂੰ ਲਿਖਦਾ ਤੇ ਲਿਖਣਾ ਆਦਿ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ।